Sat Sri ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਅੱਜ ਦੀ ਵੀਡੀਓ ਦੋਸਤੋ ਬਹੁਤ ਹੀ ਜ਼ਿਆਦਾ ਦਿਲਚਸਪ ਹੋਣ ਵਾਲੀ ਹੈ। ਗੱਲ ਕਰਾਂਗੇ ਆਪਾਂ ਇੱਕ ਐਦਾਂ ਦੇ ਹੀ ਰੰਗੀਨ ਮਿਜਾਜ ਤੇ ਦਿਲਚਸਪ ਬੰਦੇ ਦੀ, ਯਾਨੀ ਕਿ ਗੱਲ ਕਰਾਂਗੇ ਰਾਇਲ ਫੈਮਿਲੀ ਪਟਿਆਲਾ, Maharaja patiala Bhupinder Singh, ਜਿਹਨੂੰ ਕਿ ਪਟਿਆਲੀਆ ਰਾਜਾ ਭੂਪਾ ਵੀ ਕਿਹਾ ਜਾਂਦਾ, ਇਹਨਾਂ ਦੇ ਬਾਰੇ। ਤਾਂ ਇਹ ਜਦੋਂ ਮਰਿਆ, ਜਦੋਂ ਉਹਨੇ ਸਵਾਸ ਛੱਡੇ ਆ, ਉਸ ਸਮੇਂ ਕੀ ਕੀ ਕਾਰਨਾਮੇ ਹੋਏ, ਕੀ ਕੀ ਕਾਂਡ ਵਾਪਰੇ ਤੇ ਇਸ ਇਨਸਾਨ ਦੇ ਨਾਲ ਜੁੜੀਆਂ ਹੋਈਆਂ ਬਹੁਤ ਰੌਚਕ ਗੱਲਾਂ। ਇਹਦੀਆਂ ਤਿੰਨ ਸੌ ਪੈਂਹਠ ਰਾਣੀਆਂ ਹੁੰਦੀਆਂ ਸੀਗੀਆਂ, ਉਹਨਾਂ ਦੇ ਕੁਝ ਕਾਂਡ ਦੱਸਾਂਗੇ ਤੁਹਾਨੂੰ। ਸੋ ਹੋਰ ਹੀ ਬੜੀ ਦਿਲਚਸਪ ਜਾਣਕਾਰੀ ਆਪਾਂ ਤੁਹਾਨੂੰ ਦਵਾਂਗੇ Maharaja patiala ਦੇ ਬਾਰੇ। ਸੋ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਨਾ ਔਰ ਚੈਨਲ ਜਿਨ੍ਹਾਂ ਵੀਰਾਂ ਨੇ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ, ਪਟਿਆਲੀਆ ਰਾਜਾ ਭੁਪਿੰਦਰ ਸਿੰਘ ਇਹ ਮਹਾਰਾਜਾ ਆਲਾ ਸਿੰਘ ਦੇ ਵੰਸ਼ ਵਿੱਚੋਂ ਸੀਗਾ ਔਰ ਆਲਾ ਸਿੰਘ ਨੇ ਬੜਾ ਭਾਰੀ ਖਜ਼ਾਨਾ ਇਕੱਠਾ ਕੀਤਾ ਹੋਇਆ ਸੀ, ਜਿਹਦੇ ਵਿੱਚ ਅਨੇਕਾਂ ਅਨਮੋਲ ਹੀਰੇ, ਜਵਾਹਰਾਤ ਤੇ ਰਤਨ ਜਿਹੜੇ ਗਹਿਣੇ ਸੀਗੇ। ਉਹਨੇ ਆਪਣੀ ਰਿਆਸਤ ਦਾ ਇਲਾਕਾ ਵੀ ਕਾਫੀ ਦੂਰ ਤੱਕ ਵਧਾ ਲਿਆ ਸੀ। ਤਾਂ ਮਹਾਰਾਜਾ ਭੁਪਿੰਦਰ ਸਿੰਘ ਇੱਕ ਬਹੁਤ ਹੀ ਅਦਭੁਤ ਯੋਗਤਾ ਦਾ ਮਾਲਕ ਸੀ। ਉਹਨੇ ਆਪਣੀ ਹਕੂਮਤ 'ਚ ਇੱਕ ਤੋਂ ਇੱਕ ਵੱਧ ਕੇ ਸੁਯੋਗ ਵਿਦਵਾਨ ਤੇ ਮਾਹਰ ਉੱਚ ਅਫਸਰ ਅਤੇ ਵਜ਼ੀਰ ਰੱਖੇ ਹੋਏ ਸੀਗੇ, ਜੋ ਕਿ ਉਹਦੇ ਆਖਰੀ ਸਾਹ ਤੱਕ ਵਫਾਦਾਰ ਰਹੇ। ਹੁਣ ਮਹਾਰਾਜਾ ਭੁਪਿੰਦਰ ਸਿੰਘ ਦਾ ਪਿਤਾ ਮਹਾਰਾਜਾ ਸਰ ਰਜਿੰਦਰ Singh ਜੀ ਸੀ ਐਸ ਆਈ ਇਹ ਬਹੁਤੀ ਦਾਰੂ ਪੀਣ ਦੇ ਕਰਕੇ ਅਠਾਈ ਸਾਲ ਦੀ ਉਮਰ 'ਚ ਮਰ ਗਿਆ ਤਾ। ਇਸ ਲਈ ਉਹਦੇ ਸਲਾਹਕਾਰਾਂ ਨੇ ਇਸ ਗੱਲ ਦਾ ਬੜਾ ਖਾਸ ਧਿਆਨ ਰੱਖਿਆ ਸੀ ਕਿ ਮਹਾਰਾਜਾ ਭੁਪਿੰਦਰ ਸਿੰਘ ਆਪਣੇ ਪਿਤਾ ਤੇ ਦਾਦੇ ਦੀ ਇਸ ਬੁਰੀ ਆਦਤ ਤੋਂ ਦੂਰ ਰਹੇ। ਉਹਦੀ ਪੜ੍ਹਾਈ ਲਈ ਇੱਕ ਅੰਗਰੇਜ਼ ਅਧਿਆਪਕ ਰੱਖਿਆ ਗਿਆ ਔਰ ਮਹਾਰਾਜੇ ਨੂੰ ਹਿੰਦੂ ਤੇ ਸਿੱਖ ਅਧਿਆਪਕ ਵੀ ਪੜ੍ਹਾਉਂਦੇ ਸੀਗੇ। ਅਠਾਰਾਂ ਸਾਲ ਦੀ ਉਮਰ 'ਚ ਮਹਾਰਾਜਾ ਵਿਦਵਾਨ ਅਤੇ ਸੁਯੋਗ ਆਦਮੀ ਬਣ ਗਿਆ। ਹੁਣ ਜਵਾਨ ਹੋਣ ਤੇ ਦਰਬਾਰੀਆਂ ਨੇ ਬੜੀ ਕੋਸ਼ਿਸ਼ ਕੀਤੀ ਕਿ ਮਹਾਰਾਜੇ ਨੂੰ ਸ਼ਰਾਬ ਤੇ ਔਰਤਾਂ ਦਾ ਚਸਕਾ ਪੈ ਜਾਵੇ, ਪਰ ਮਹਾਰਾਜੇ ਨੇ ਖੁਦ ਨੂੰ ਇਹਨਾਂ ਭੈੜੀਆਂ ਅਲਾਮਤਾਂ ਤੋਂ ਬਚਾਈ ਰੱਖਿਆ। ਕੋਸ਼ਿਸ਼ਾਂ ਲਗਾਤਾਰ ਜਾਰੀ ਰਹੀਆਂ ਕਿਉਂਕਿ ਉਹਨੂੰ ਮਾੜੀਆਂ ਆਦਤਾਂ ਪਾਉਣ ਨਾਲ ਦਰਬਾਰੀਆਂ ਨੂੰ ਫਾਇਦਾ ਹੁੰਦਾ ਸੀ। ਅਖੀਰ ਮਹਾਰਾਜਾ ਉਹਨਾਂ ਦੇ ਜਾਲ ਦੇ ਵਿੱਚ ਫਸੇ ਗਿਆ। ਉਹ ਭੈੜੇ ਦਰਬਾਰੀ ਲੋਕ ਜਵਾਨ ਅਤੇ ਸੁੰਦਰ ਔਰਤਾਂ ਲੱਭ ਕੇ ਲਿਆਉਂਦੇ ਤੇ ਔਰਤਾਂ ਆਪਣੀਆਂ ਅਦਾਵਾਂ ਨਾਲ ਮਹਾਰਾਜੇ ਨੂੰ ਭਰਮਾਉਣ ਦੇ ਯਤਨ ਕਰਦੀਆਂ। ਆਖਰਕਾਰ ਮਹਾਰਾਜਾ ਵੀ ਮਰਦ ਸੀ, ਉਹ ਬਹੁਤਾ ਚਿਰ ਬਚ ਨਹੀਂ ਸਕਿਆ। ਇਹ ਔਰਤਾਂ ਹਿੰਦੁਸਤਾਨ ਦੇ ਦੂਰ-ਦੂਰ ਦੇ ਇਲਾਕਿਆਂ ਤੋਂ ਲਿਆਂਦੀਆਂ ਜਾਂਦੀਆਂ ਤੇ ਇਹਨਾਂ ਦੀ ਚੋਣ ਕੱਚੀ ਉਮਰ ਅਤੇ ਖੂਬਸੂਰਤੀ ਦੇਖ ਕੇ ਕੀਤੀ ਜਾਂਦੀ ਸੀ। ਮਹਾਰਾਜੇ ਦੇ ਅੰਤਮ ਵੇਲੇ ਉਹਦੇ ਹਰਮ ਦੇ ਵਿੱਚ ਤਿੰਨ ਸੌ ਬੱਤੀ ਔਰਤਾਂ ਸੀਗੀਆਂ। ਇਹਨਾਂ ਚੋਂ ਦਸ ਮਹਾਰਾਣੀਆਂ ਸਨ, ਪੰਜਾਹ ਰਾਣੀਆਂ ਸਨ ਤੇ ਬਾਕੀ ਚਹੇਤੀਆਂ, ਰਖੇਲਾਂ ਜਾਂ ਨੌਕਰਾਣੀਆਂ ਸੀਗੀਆਂ। ਇਹ ਸਾਰੀਆਂ ਹਰ ਵੇਲੇ ਮਹਾਰਾਜੇ ਦੀ ਸੇਵਾ 'ਚ ਹਾਜ਼ਰ ਰਹਿੰਦੀਆਂ ਸੀ।
ਉਹ ਦਿਨ ਜਾਂ ਰਾਤ ਦੇ ਕਿਸੇ ਵੀ ਸਮੇਂ ਇਹਨਾਂ ਵਿੱਚੋਂ ਕਿਸੇ ਨਾਲ ਵੀ ਆਪਣੀ ਕਾਮ ਦੀ ਤ੍ਰਿਪਤੀ ਕਰ ਸਕਦਾ ਸੀ। ਘੱਟ ਉਮਰ ਦੀਆਂ ਨਾਬਾਲਗ ਕੁੜੀਆਂ ਮਹਿਲ 'ਚ ਲਿਆਂਦੀਆਂ ਜਾਂਦੀਆਂ। ਜਦੋਂ ਉਹ ਜਵਾਨ ਹੋ ਜਾਂਦੀਆਂ ਤਾਂ ਉਹਨਾਂ ਤੋਂ ਦਾਸੀਆਂ ਦਾ ਕੰਮ ਲਿਆ ਜਾਂਦਾ ਸੀ। ਉਹਨਾਂ ਦਾ ਖਾਣ ਪੀਣ, ਰਹਿਣ ਸਹਿਣ ਹਰਮ ਦੇ ਨਿਯਮਾਂ ਦੇ ਅਨੁਸਾਰ ਹੁੰਦਾ ਸੀ। ਪਹਿਲਾਂ ਪਹਿਲਾਂ ਇਹਨਾਂ ਨੂੰ ਸਿਗਰਟ, ਸ਼ਰਾਬ ਇਹ ਮਹਾਰਾਜੇ ਅੱਗੇ ਪੇਸ਼ ਕਰਨ ਲਈ ਕਿਹਾ ਜਾਂਦਾ ਸੀ, ਤਾਂ ਮਹਾਰਾਜਾ ਉਹਨਾਂ ਦੇ ਨਾਲ ਚੋਲ-ਮੋਲ ਕਰਦਾ ਤੇ ਕਦੇ-ਕਦੇ ਉਹਨਾਂ ਨੂੰ ਚੁੰਮ ਵੀ ਲੈਂਦਾ। ਪਹਿਲਾਂ ਪਹਿਲਾਂ ਇਹ ਕੁੜੀਆਂ ਕੇਵਲ ਨੌਕਰਾਣੀਆਂ ਵਾਂਗੂ ਕੰਮ ਕਰਦੀਆਂ, ਪਰ ਜਿਉਂ-ਜਿਉਂ ਮਹਾਰਾਜਾ ਉਹਨਾਂ ਨੂੰ ਪਸੰਦ ਕਰਦਾ, ਤਿਉਂ-ਤਿਉਂ ਉਹਨਾਂ ਦਾ ਅਹੁਦਾ ਵੱਧਦਾ ਜਾਂਦਾ। ਇੱਥੋਂ ਤੱਕ ਕਿ ਉਹਨਾਂ ਵਿੱਚੋਂ ਜੋ ਕਰਮਾਂ ਵਾਲੀਆਂ ਹੁੰਦੀਆਂ, ਉਹ ਰਾਣੀਆਂ ਤੇ ਮਹਾਰਾਣੀਆਂ ਵੀ ਬਣ ਜਾਂਦੀਆਂ ਸੀ। ਜਦੋਂ ਮਹਾਰਾਜਾ ਕਿਸੇ ਨਵੀਂ ਔਰਤ ਨੂੰ ਮਹਾਰਾਣੀ ਬਣਾਉਂਦਾ ਤਾਂ ਉਹ ਭਾਰਤ ਦੀ ਬਰਤਾਨੀਆ ਸਰਕਾਰ ਨੂੰ ਉਸ ਨੂੰ ਮਾਨਤਾ ਦੇਣ ਲਈ ਚਿੱਠੀ ਲਿਖਦਾ ਸੀ ਤੇ ਸਰਕਾਰ ਉਹਨੂੰ ਮਹਾਰਾਣੀ ਸਵੀਕਾਰ ਕਰ ਲੈਂਦੀ ਸੀ। ਇੱਦਾਂ ਦੀਆਂ ਮਹਾਰਾਣੀਆਂ ਦੀ ਕੁੱਖੋਂ ਜੋ ਔਲਾਦ ਪੈਦਾ ਹੁੰਦੀ, ਉਹ ਮਹਾਰਾਜੇ ਦੀ ਕਾਨੂੰਨੀ ਔਲਾਦ ਮੰਨੀ ਜਾਂਦੀ ਤੇ ਉਸ ਨੂੰ ਰਾਜਕੁਮਾਰਾਂ ਅਤੇ ਰਾਜਕੁਮਾਰੀਆਂ ਵਾਲੇ ਸਾਰੇ ਹੱਕ ਮਿਲਦੇ ਸੀਗੇ। ਮਹਾਰਾਣੀਆਂ ਤੇ ਰਖੇਲਾਂ ਵਿੱਚ ਹੋਰ ਵੀ ਕਈ ਫਰਕ ਸੀਗੇ। ਮਹਾਰਾਣੀਆਂ ਨੂੰ ਦੁਪਹਿਰ ਅਤੇ ਰਾਤ ਦਾ ਖਾਣਾ ਤੇ ਚਾਹ ਇਹ ਸੋਨੇ ਦੇ ਕੱਪਾਂ ਅਤੇ ਪਲੇਟਾਂ 'ਚ ਦਿੱਤੀ ਜਾਂਦੀ ਸੀਗੀ ਤੇ ਖਾਣਿਆਂ ਦੀ ਗਿਣਤੀ ਲਗਭਗ ਸੌ ਦੇ ਕਰੀਬ ਹੁੰਦੀ ਸੀ। ਇਹਨਾਂ 'ਚ ਵਧੀਆ ਕਿਸਮ ਦੇ ਪੁਲਾਓ, ਤਰਕਾਰੀਆਂ, ਸ਼ੋਰਬਾ, ਮੀਟ, ਮੱਛੀ, ਹੋਰ ਮਿੱਠੇ ਪਕਵਾਨ ਇਹ ਪਰੋਸੇ ਜਾਂਦੇ ਸੀ ਤੇ ਰਾਣੀਆਂ ਨੂੰ ਚਾਂਦੀ ਦੇ ਭਾਂਡਿਆਂ 'ਚ ਖਾਣਾ ਪਰੋਸਿਆ ਜਾਂਦਾ ਸੀ ਤੇ ਇਹਨਾਂ ਦੀ ਗਿਣਤੀ ਕੁੱਲ ਪੰਜਾਹ ਤੱਕ ਹੁੰਦੀ ਸੀ, ਯਾਨੀ ਕਿ ਪੰਜਾਹ ਤਰ੍ਹਾਂ ਦਾ ਖਾਣਾ ਇਹਨਾਂ ਨੂੰ ਮਿਲਦਾ ਸੀ। ਬਾਕੀ ਸਾਰੀਆਂ ਤੀਵੀਆਂ ਨੂੰ ਪਿੱਤਲ ਦੇ ਭਾਂਡਿਆਂ 'ਚ ਖਾਣਾ ਮਿਲਦਾ ਤੇ ਉਹਨਾਂ ਦੇ ਭਾਂਡਿਆਂ ਦੀ ਗਿਣਤੀ ਵੀਹ ਤੋਂ ਵੱਧ ਨਹੀਂ ਸੀ ਹੁੰਦੀ। ਮਹਾਰਾਜਾ ਹੀਰੇ ਜਵਾਹਰਾਤ ਜੜੇ ਸੋਨੇ ਦੇ ਭਾਂਡਿਆਂ 'ਚ ਖਾਣਾ ਖਾਂਦਾ ਤੇ ਉਹਨਾਂ ਪਲੇਟਾਂ ਦੀ ਗਿਣਤੀ ਕਦੇ ਵੀ ਡੇਢ ਸੌ ਤੋਂ ਘੱਟ ਨਹੀਂ ਸੀ ਹੁੰਦੀ। ਮਹਾਰਾਜਾ ਤੇ ਪਰਿਵਾਰਕ ਮੈਂਬਰਾਂ ਦੇ ਜਨਮ ਦਿਨ ਜਦੋਂ ਹੁੰਦੇ ਸੀਗੇ ਤਾਂ ਇਹੋ ਜਿਹੇ ਖਾਸ ਮੌਕਿਆਂ ਉੱਤੇ ਸ਼ਾਨਦਾਰ ਦਾਵਤਾਂ ਹੁੰਦੀਆਂ। ਢਾਈ ਸੌ ਤੋਂ ਤਿੰਨ ਸੌ ਤੱਕ ਮਹਿਮਾਨਾਂ ਲਈ ਮੇਜ਼ਾਂ ਦੇ ਉੱਪਰ ਖਾਣਾ ਪਰੋਸਿਆ ਜਾਂਦਾ ਸੀ। ਇੱਕ ਪਾਸੇ ਮਰਦਾਂ ਵਿੱਚ ਮਹਾਰਾਜਾ, ਉਹਦੇ ਪੁੱਤਰ, ਜਵਾਈ, ਰਿਸ਼ਤੇਦਾਰ ਤੇ ਕੁਝ ਖਾਸ ਤੌਰ ਤੇ ਸੱਦੇ ਗਏ ਲੋਕ ਬਹਿੰਦੇ। ਦੂਜੇ ਪਾਸੇ ਮਹਾਰਾਣੀਆਂ, ਰਾਣੀਆਂ ਤੇ ਹਰਮ ਦੀਆਂ ਕੁਝ ਹੋਰ ਔਰਤਾਂ ਬੈਠਦੀਆਂ। ਇਟਾਲੀਅਨ, ਅੰਗਰੇਜ਼ ਤੇ ਹਿੰਦੁਸਤਾਨੀ ਬਹਿਰੇ ਖਾਣਾ ਪਰੋਸਦੇ। ਭੋਜਨ ਅਤੇ ਸ਼ਰਾਬਾਂ ਬਹੁਤ ਮਹਿੰਗੀਆਂ ਤੇ ਉੱਚ ਦਰਜੇ ਦੀਆਂ, ਬੜੀਆਂ ਕੀਮਤੀ ਹੁੰਦੀਆਂ ਸੀਗੀਆਂ, ਤਾਂ ਖਾਣੇ ਦੀਆਂ ਪਲੇਟਾਂ ਦਾ ਮਹਿਮਾਨਾਂ ਅੱਗੇ ਢੇਰ ਲੱਗ ਜਾਂਦਾ ਸੀ। ਇੱਥੋਂ ਤੱਕ ਕਿ ਦੋਸਤੋ ਉਹਨਾਂ ਦੀਆਂ ਠੋਡੀਆਂ ਜਿਹੜੀਆਂ ਸੀ ਇਹ ਪਲੇਟਾਂ ਨੂੰ ਛੂਹਣ ਲੱਗ ਜਾਂਦੀਆਂ ਸੀ। ਬਹਿਰੇ ਲਗਾਤਾਰ ਪਲੇਟ ਤੇ ਪਲੇਟ ਧਰੀ ਜਾਂਦੇ। ਦਾਵਤਾਂ ਪਿੱਛੋਂ ਆਮ ਤੌਰ ਤੇ ਨਾਚ ਗਾਣੇ ਦਾ ਪ੍ਰੋਗਰਾਮ ਹੁੰਦਾ, ਜਿਹਦੇ 'ਚ ਅਲੱਗ-ਅਲੱਗ ਰਿਆਸਤਾਂ ਦੀਆਂ ਮਸ਼ਹੂਰ ਗਾਉਣ ਵਾਲੀਆਂ ਤੇ ਨਾਚੀਆਂ ਸ਼ਾਮਲ ਹੁੰਦੀਆਂ ਸੀ। ਅਜਿਹੀਆਂ ਦਾਵਤਾਂ ਅਗਲੀ ਸਵੇਰ ਤੱਕ ਜਾਰੀ ਰਹਿੰਦੀਆਂ ਤੇ ਸਾਰੇ ਸ਼ਰਾਬ ਦੇ ਨਸ਼ੇ 'ਚ ਗੁੱਟ ਹੁੰਦੇ।
ਤਾਂ ਦੋਸਤੋ, ਇਹ ਰਾਗ ਰੰਗ ਇੱਦਾਂ ਕਈ ਸਾਲਾਂ ਤੱਕ ਚੱਲਦੇ ਰਹੇ। ਮਹਾਰਾਜੇ ਦੇ ਮਹਿਲ 'ਚ ਯੂਰਪ, ਨੇਪਾਲ, ਸਾਈਪ੍ਰੈਸ ਟਾਪੂ ਤੋਂ ਲਿਆਂਦੀਆਂ ਕਈ ਜਵਾਨ ਸੁੰਦਰ ਔਰਤਾਂ ਸੀਗੀਆਂ ਔਰ ਉਹ ਸਾਰੀਆਂ ਅਜਿਹੀਆਂ ਅਤਿ ਕੀਮਤੀ ਪੋਸ਼ਾਕਾਂ ਅਤੇ ਗਹਿਣੇ ਪਹਿਨਦੀਆਂ ਜੋ ਕਿ ਦੁਨੀਆ ਦੇ ਕਿਸੇ ਵੀ ਹਿੱਸੇ 'ਚ ਮਿਲੇ ਨਹੀਂ ਸੀ ਸਕਦੇ। ਇੱਥੋਂ ਤੱਕ ਕਿ ਹਾਲੀਵੁੱਡ ਦੇ ਫਿਲਮੀ ਸਿਤਾਰਿਆਂ ਜਾਂ ਫਰਾਂਸ ਤੇ ਇੰਗਲੈਂਡ ਦੇ ਸ਼ਾਹੀ ਪਰਿਵਾਰਾਂ ਨੂੰ ਵੀ ਨਸੀਬ ਨਹੀਂ ਸੀ ਹੁੰਦੇ। ਦਾਵਤ ਖਤਮ ਹੋਣ ਤੇ ਮਹਾਰਾਜਾ ਆਪਣੀਆਂ ਚਹੇਤੀਆਂ ਔਰਤਾਂ ਨੂੰ ਨਾਲ ਲੈ ਕੇ ਆਪਣੇ ਖਾਸ ਮਹਿਲ 'ਚ ਚਲਿਆ ਜਾਂਦਾ ਤੇ ਬਾਕੀ ਸਾਰੀਆਂ ਈਰਖਾ ਦੀ ਅੱਗ ਵਿੱਚ ਸੜ ਬਲ ਕੇ ਰਹਿ ਜਾਂਦੀਆਂ। ਹੁਣ ਮਹਾਰਾਜੇ ਦਾ ਧਿਆਨ ਆਪਣੇ ਵੱਲ ਖਿੱਚਣ ਲਈ ਹਰਮ ਦੀਆਂ ਔਰਤਾਂ ਕਈ ਢੰਗ ਤਰੀਕੇ ਵਰਤਦੀਆਂ। ਮਹਾਰਾਜਾ ਸਭ ਨੂੰ ਪਿਆਰ ਕਰਦਾ ਤੇ ਉਹਨਾਂ ਦਾ ਪੂਰਾ ਖਿਆਲ ਰੱਖਦਾ ਹੁੰਦਾ ਸੀ। ਰੋਜ਼ ਉਹਨਾਂ ਦੀ ਸਿਹਤ ਪਰਖਣ ਆਉਂਦੇ ਡਾਕਟਰ ਨੂੰ ਉਹ ਆਪਣੀ ਬਿਮਾਰੀ ਬਾਰੇ ਦੱਸਦੀਆਂ ਰਹਿੰਦੀਆਂ। ਆਮ ਤੌਰ ਤੇ ਉਹ ਕਬਜ਼ ਰਹਿਣ ਦੀ ਗੱਲ ਕਹਿ ਕੇ ਡਾਕਟਰ ਤੋਂ ਗੋਲੀਆਂ ਲੈ ਲੈਂਦੀਆਂ ਸੀ। ਕਈ ਦਿਨਾਂ ਤੱਕ ਇਸੇ ਤਰ੍ਹਾਂ ਬਹਾਨੇ ਬਣਾ ਕੇ ਜਦੋਂ ਕਾਫੀ ਗੋਲੀਆਂ ਇਕੱਠੀਆਂ ਹੋ ਜਾਂਦੀਆਂ ਤਾਂ ਜਿਸ ਰਾਤ ਉਹ ਮਹਾਰਾਜੇ ਨੂੰ ਆਪਣੇ ਕਮਰੇ 'ਚ ਬੁਲਾਉਣਾ ਚਾਹੁੰਦੀਆਂ, ਉਸ ਦਿਨ ਤਿੰਨ ਚਾਰ ਖੁਰਾਕਾਂ ਖਾ ਲੈਂਦੀਆਂ। ਜਦੋਂ ਦਸਤ ਲੱਗ ਜਾਂਦੇ ਤਾਂ ਮਹਾਰਾਜੇ ਨੂੰ ਖਬਰ ਭੇਜੀ ਜਾਂਦੀ। ਮਹਾਰਾਜਾ ਬਿਮਾਰੀ ਦਾ ਪਤਾ ਲੱਗਦਿਆਂ ਸਾਰ ਜਦੋਂ ਖਬਰ ਲੈਣ ਲਈ ਆਉਂਦਾ ਤਾਂ ਉਹ ਇੰਨਾ ਲੰਮਾ ਸਮਾਂ ਆਪਣੀ ਬਿਮਾਰੀ ਬਾਰੇ ਦੱਸਦੀਆਂ ਰਹਿੰਦੀਆਂ ਕਿ ਮਹਾਰਾਜਾ ਕਾਫੀ ਲੇਟ ਹੋ ਜਾਂਦਾ। ਮਹਾਰਾਜੇ ਨੂੰ ਜ਼ਿੰਦਗੀ ਭਰ ਇਹ ਪਤਾ ਨਾ ਲੱਗਿਆ ਕਿ ਅਜਿਹੀ ਚਲਾਕੀ ਉਹਦਾ ਧਿਆਨ ਖਿੱਚਣ ਲਈ ਕੀਤੀ ਜਾਂਦੀ ਸੀ। ਹਰਮ ਦੀਆਂ ਔਰਤਾਂ ਹੋਰ ਵੀ ਕਈ ਤਰ੍ਹਾਂ ਦੇ ਢੰਗ ਅਪਣਾਉਂਦੀਆਂ। ਕਦੇ-ਕਦੇ ਆਪਣੇ ਇਕਲਾਪੇ ਤੇ ਮਹਾਰਾਜੇ ਦੇ ਪ੍ਰੇਮ ਕਾਰਨ ਖੁਦਕੁਸ਼ੀ ਕਰਨ ਦੀ ਧਮਕੀ ਵੀ ਦੇ ਦਿੰਦੀਆਂ ਸੀ। ਉਹਨਾਂ ਵਿੱਚੋਂ ਕੁਝ ਤਾਂ ਸੱਚਮੁੱਚ ਫਾਹਾ ਲੈ ਕੇ ਮਰ ਵੀ ਗਈਆਂ ਸੀ। ਫਿਰ ਜਦੋਂ ਕੋਈ ਰਾਣੀ ਜਾਂ ਰਖੈਲ ਇਕੱਲਤਾ ਦੀ ਸ਼ਿਕਾਇਤ ਕਰਦੀ ਤਾਂ ਮਹਾਰਾਜਾ ਘਬਰਾ ਜਾਂਦਾ। ਉਹ ਤੁਰੰਤ ਉਹਦੇ ਕੋਲ ਜਾ ਕੇ ਤਸੱਲੀਆਂ ਤੇ ਦਿਲਾਸੇ ਦੇਣ ਲੱਗਦਾ। ਮਹਿਲ 'ਚ ਕਈ ਔਰਤਾਂ ਇੱਦਾਂ ਦੀਆਂ ਵੀ ਸਨ ਜਿਨ੍ਹਾਂ ਨੂੰ ਜ਼ਿੰਦਗੀ 'ਚ ਇੱਕ ਵਾਰ ਵੀ ਮਹਾਰਾਜੇ ਨਾਲ ਪਿਆਰ ਕਰਨ ਦਾ ਸੁਭਾਗ ਪ੍ਰਾਪਤ ਨਾ ਹੋਇਆ। ਉਹ ਜਿਵੇਂ ਲਿਆਂਦੀਆਂ ਉਵੇਂ ਹੀ ਪਈਆਂ ਸੀ ਫਰੈਸ਼। ਤਾਂ ਆਪਣੀਆਂ ਮਹਾਰਾਣੀਆਂ ਤੇ ਰਖੈਲਾਂ ਨਾਲ ਉਹਨੂੰ ਬੜਾ ਪਿਆਰ ਸੀਗਾ ਔਰ ਉਹ ਚਾਹੁੰਦਾ ਸੀ ਕਿ ਉਹਦਾ ਪਿਆਰ ਸਭ ਨੂੰ ਬਰਾਬਰ ਮਿਲੇ। ਤਾਂ ਮਹਿਲ ਦੀਆਂ ਔਰਤਾਂ ਵੀ ਉਹਨੂੰ ਇਸੇ ਤਰ੍ਹਾਂ ਪਿਆਰ ਕਰਦੀਆਂ ਸਨ। ਜਦੋਂ ਮਹਾਰਾਜਾ ਯੂਰਪ ਘੁੰਮਣ ਜਾਂਦਾ ਤਾਂ ਉਹਦੇ ਨਾਲ ਇੱਕ ਦਰਜਨ ਔਰਤਾਂ ਜ਼ਰੂਰ ਜਾਂਦੀਆਂ। ਭਾਰਤ ਦੇ ਬਾਰਡਰ ਨੂੰ ਪਾਰ ਕਰਦਿਆਂ ਹੀ ਉਹਨਾਂ 'ਚ ਰਾਣੀ, ਮਹਾਰਾਣੀ ਜਾਂ ਰਖੈਲ ਦਾ ਫਰਕ ਖਤਮ ਹੋ ਜਾਂਦਾ ਸੀ। ਪੈਰਿਸ ਅਤੇ ਲੰਡਨ ਪਹੁੰਚ ਕੇ ਮੋਤੀ ਬਾਗ ਦੀਆਂ ਰਵਾਇਤਾਂ ਪਾਸੇ ਰੱਖ ਦਿੱਤੀਆਂ ਜਾਂਦੀਆਂ ਸੀ। ਮਹਾਰਾਜੇ ਨੇ ਆਪਣੇ ਖਾਸ ਮਹਿਲ ਮੋਤੀ ਬਾਗ ਦੇ ਪਿਛਲੇ ਪਾਸੇ ਔਰਤਾਂ ਲਈ ਕਈ ਮਹਿਲ ਬਣਵਾਏ ਹੋਏ ਸੀਗੇ, ਜਿੱਥੇ ਉਹ ਸਖਤ ਪਰਦੇ 'ਚ ਰਹਿੰਦੀਆਂ ਸਨ। ਮਹਿਲਾਂ ਦੇ ਨੇੜੇ ਤੇੜੇ ਹਰ ਵੀਹ ਕਦਮਾਂ ਤੇ ਮੰਤਰੀ ਪਹਿਰਾ ਦਿੰਦੇ ਸੀ। ਮਹਿਲਾਂ 'ਚ ਅੰਗਰੇਜ਼ੀ ਢੰਗ ਦਾ ਫਰਨੀਚਰ ਸਜਿਆ ਹੁੰਦਾ ਸੀ। ਮਹਾਰਾਜੇ ਦੇ ਦੋ ਚਾਰ ਭਰੋਸੇਯੋਗ ਅਫਸਰਾਂ ਤੇ ਵਜ਼ੀਰਾਂ ਤੋਂ ਬਿਨਾਂ ਹੋਰ ਕਿਸੇ ਨੂੰ ਵੀ ਮਹਿਲਾਂ 'ਚ ਜਾਣ ਦੀ ਆਗਿਆ ਨਹੀਂ ਸੀ।
ਹੁਣ ਮਹਾਰਾਜਾ ਭੂਪਾ ਖਾਸ ਤੌਰ ਤੇ ਸੱਦੇ ਗਏ ਵਿਦੇਸ਼ੀ ਜਾਂ ਭਾਰਤੀ ਲੋਕਾਂ ਨੂੰ ਇਹ ਮਹਿਲ ਅੰਦਰ ਦਾਅਵਤ ਦਿੰਦਾ ਸੀ। ਸੋ ਇੱਦਾਂ ਦੇ ਮੌਕੇ ਪਰ ਪ੍ਰਧਾਨ ਮੰਤਰੀ ਜਾਂ ਮਹਾਰਾਜੇ ਦੇ ਦੋ ਚਾਰ ਅੱਤ ਭਰੋਸੇਯੋਗ ਅਫਸਰ ਵੀ ਮੌਜੂਦ ਹੁੰਦੇ। ਤਾਂ ਮਹਾਰਾਜੇ ਦੇ ਖਾਸ ਹੁਕਮ ਨਾਲ ਰੇਸ਼ਮੀ ਕੱਪੜਿਆਂ ਅਤੇ ਕੀਮਤੀ ਗਹਿਣਿਆਂ ਨਾਲ ਸਜੀਆਂ ਸੁੰਦਰ ਔਰਤਾਂ ਹੱਸਦੀਆਂ ਹੋਈਆਂ ਮਹਿਮਾਨਾਂ ਨੂੰ ਸਿਗਰਟ ਤੇ ਸ਼ਰਾਬ ਪੇਸ਼ ਕਰਦੀਆਂ। ਮਹਾਰਾਜਾ ਆਪਣੀਆਂ ਔਰਤਾਂ ਪ੍ਰਤੀ ਈਰਖਾਲੂ ਨਹੀਂ ਸੀ ਤੇ ਉਹਨਾਂ ਨੂੰ ਮਹਿਮਾਨਾਂ ਨਾਲ ਵਿਚਰਨ ਦੀ ਖੁੱਲ੍ਹ ਦਿੰਦਾ ਸੀ, ਪਰ ਉਹ ਕਿਸੇ ਵੀ ਪ੍ਰਕਾਰ ਦਾ ਉਜੱਡਪਣਾ ਜਾਂ ਛੇੜਖਾਨੀ ਬਰਦਾਸ਼ਤ ਨਹੀਂ ਸੀ ਕਰਦਾ। ਜਦੋਂ ਉਹ ਮਹਿਲ 'ਚ ਇਕੱਲਾ ਹੁੰਦਾ ਤਾਂ ਦਰਜਨਾਂ ਔਰਤਾਂ ਉਹਦੇ ਕਦਮਾਂ 'ਚ ਵਿਛੀਆਂ ਪਈਆਂ ਰਹਿੰਦੀਆਂ ਸੀ। ਕੁਝ ਉਹਦੀਆਂ ਲੱਤਾਂ ਘੁੱਟਦੀਆਂ ਤੇ ਬਾਕੀ ਇੱਧਰ ਉੱਧਰ ਸੁਨੇਹੇ ਪਹੁੰਚਾਉਣ ਦੇ ਕੰਮ ਕਰਦੀਆਂ। ਜਿਸ ਔਰਤ ਨੂੰ ਮਹਾਰਾਜਾ ਉਸ ਰਾਤ ਲਈ ਚੁਣਦਾ, ਉਹ ਸਾਰੇ ਪ੍ਰੋਗਰਾਮ ਦਾ ਕੇਂਦਰ ਹੁੰਦੀ ਤੇ ਸਭ ਦੀਆਂ ਨਿਗਾਹਾਂ ਉਹਦੇ ਉੱਤੇ ਟਿਕੀਆਂ ਰਹਿੰਦੀਆਂ ਸੀ। ਉਹਨੇ ਲਾਲ ਸੁਰਖ ਰੰਗ ਦੀ ਪਾਰਦਰਸ਼ੀ ਪੋਸ਼ਾਕ ਪਹਿਨੀ ਹੁੰਦੀ, ਨੱਕ 'ਚ ਹੀਰੇ ਦਾ ਲੌਂਗ, ਮੋਤੀਆਂ ਦੇ ਹਾਰ ਤੇ ਬਾਜੂਬੰਦ ਪਾਏ ਹੁੰਦੇ ਸੀ। ਉਹ ਆਮ ਤੌਰ ਤੇ ਮਹਾਰਾਜੇ ਦੇ ਗੋਡੇ ਨਾਲ ਲੱਗ ਕੇ ਬੈਠਦੀ ਸੀ। ਤਾਂ ਹਰਮ ਦੀ ਭੋਗ ਵਿਲਾਸ ਭਰੀ ਜ਼ਿੰਦਗੀ ਤੇ ਉਸ ਤਣਾਅ ਦੇ ਬੋਝ ਕਰਕੇ ਜੋ ਗੁਆਂਢੀ ਰਿਆਸਤਾਂ ਤੇ ਭਾਰਤ ਦੇ ਵਾਇਸਰਾਏ ਨਾਲ ਸਿਆਸੀ ਤੌਰ ਤੇ ਪੈਦਾ ਹੋ ਗਿਆ ਸੀ, ਮਹਾਰਾਜਾ ਬਿਮਾਰ ਹੋ ਗਿਆ। ਉਹਦਾ ਬਲੱਡ ਪ੍ਰੈਸ਼ਰ ਬਹੁਤ ਜ਼ਿਆਦਾ ਵਧਣ ਲੱਗ ਪਿਆ। ਫਰਾਂਸ ਦੇ ਮਸ਼ਹੂਰ ਡਾਕਟਰ ਪ੍ਰੋਫੈਸਰ ਅਬਰਾਮੀ ਤੇ ਡਾਕਟਰ ਆਦਰੇ ਲਿਚਬੀ ਇਹਨੂੰ ਖਾਸ ਤੌਰ ਤੇ ਬੁਲਾਇਆ ਗਿਆ ਸੀ, ਜਿਨ੍ਹਾਂ ਨੇ ਇਸ ਰੋਗ ਦਾ ਨਵਾਂ ਇਲਾਜ ਲੱਭਿਆ ਸੀ। ਤਾਂ ਉਹਨਾਂ ਨੇ ਕੁਝ ਇੱਦਾਂ ਦੇ ਟੀਕੇ ਤਿਆਰ ਕੀਤੇ ਸੀ ਜਿਨ੍ਹਾਂ ਨੂੰ ਰੀੜ੍ਹ ਦੀ ਹੱਡੀ ਮਾ ਲਾਉਣ ਦੇ ਨਾਲ ਮਰੀਜ਼ ਨੂੰ ਆਰਾਮ ਮਿਲਦਾ ਸੀ। ਤਾਂ ਮਹਾਰਾਜਾ ਭੂਪਾ ਆਪਣੇ ਇਲਾਜ ਲਈ ਯੂਰਪ ਵੀ ਗਿਆ, ਪਰ ਸਾਰੇ ਯਤਨਾਂ ਦੇ ਬਾਵਜੂਦ ਉਹਦੇ ਹਾਈ ਬਲੱਡ ਪ੍ਰੈਸ਼ਰ ਤੇ ਕਾਬੂ ਨਾ ਪਾਇਆ ਜਾ ਸਕਿਆ। ਇਹਦਾ ਕਾਰਨ ਇਹ ਸੀ ਕਿ ਡਾਕਟਰਾਂ ਦੀ ਸਲਾਹ ਨਾ ਮੰਨ ਕੇ ਉਹ ਦਾਰੂ ਅਤੇ ਔਰਤ ਨੂੰ ਤਿਆਗ ਨਹੀਂ ਸੀ ਸਕਿਆ। ਅਖੀਰ ਨੂੰ ਇੱਕ ਦਿਨ ਪ੍ਰੋਫੈਸਰ ਅਬਰਾਮੀ ਨੇ ਮਹਾਰਾਜੇ ਭੂਪੇ ਨੂੰ ਸਿੱਧਾ ਹੀ ਕਹਿ ਦਿੱਤਾ ਵੀ ਜੇ ਤੁਹਾਨੂੰ ਆਪਣੀ ਜਾਨ ਪਿਆਰੀ ਹੈ ਤਾਂ ਕੁਝ ਮਹੀਨਿਆਂ ਲਈ ਕਾਮ ਉਤੇਜਨਾ ਅਤੇ ਸ਼ਰਾਬ ਨੂੰ ਛੱਡ ਦਿਓ। ਤਾਂ ਦੋਸਤੋ, ਇੱਕ ਦਿਨ ਰਾਤ ਦੇ ਢਾਈ ਵਜੇ ਮਹਾਰਾਜੇ ਨੇ ਕਹਿ ਲਈਏ ਵੀ ਉਹਦਾ ਮੰਤਰੀ ਸੀਗਾ ਜਰਮਨੀ ਦਾਸ, ਤਾਂ ਉਸ ਨੂੰ ਟੈਲੀਫੋਨ ਤੇ ਕਿਹਾ ਕਿ ਉਹ ਜਸ਼ਨ ਮਨਾ ਰਿਹਾ ਏ ਤੇ ਮੈਂ ਤੁਰੰਤ ਪ੍ਰੋਫੈਸਰ ਅਬਰਾਮੀ ਨੂੰ ਨਾਲ ਲੈ ਕੇ ਉਹਦੇ ਕੋਲ ਆ ਜਾਵਾਂ। ਤਾਂ ਜਰਮਨੀ ਦਾਸ ਉਦੋਂ ਹੀ ਪ੍ਰੋਫੈਸਰ ਨੂੰ ਮੈਸੇਜ ਦਿੰਦਾ ਤੇ ਉਹਨੂੰ ਨਾਲ ਲੈ ਕੇ ਕਾਰ 'ਚ ਮਹਿਲ ਵੱਲ ਚੱਲ ਪਿਆ। ਤਾਂ ਉਹਨੂੰ ਕਮਰੇ 'ਚ ਲਿਜਾਇਆ ਗਿਆ ਉਹਨਾਂ ਨੂੰ ਦੋਨਾਂ ਨੂੰ, ਜਿੱਥੇ ਮਹਾਰਾਜਾ ਨਸ਼ੇ ਦੇ ਨਾਲ ਪੂਰਾ ਟੈਟ ਹੋਈ ਕਈ ਔਰਤਾਂ ਨਾਲ ਪਿਆ ਸੀ। ਤਾਂ ਡਾਕਟਰ ਨੇ ਕਹਿ ਲਈਏ ਵੀ ਉਹਦਾ ਬਲੱਡ ਪ੍ਰੈਸ਼ਰ ਜਿਹੜਾ ਸੀਗਾ ਇਹ ਘੱਟ ਕਰਨ ਖਾਤਰ ਟੀਕਾ ਲਾਤਾ ਤੇ ਉਹ ਘੱਟ ਹੋ ਵੀ ਗਿਆ, ਪਰ ਮਹਾਰਾਜਾ ਫੇਰ ਦਾਰੂ ਤੇ ਔਰਤਾਂ ਨਾਲ ਰੰਗ ਲੜੀਆਂ ਮਨਾਉਣ ਲੱਗ ਪਿਆ। ਤਾਂ ਪ੍ਰੋਫੈਸਰ ਅਬਰਾਮੀ ਨੇ ਜਦੋਂ ਦੇਖਿਆ ਕਿ ਮਹਾਰਾਜਾ ਉਹਦੀ ਨਸੀਹਤ ਤੇ ਅਮਲ ਨਹੀਂ ਕਰਦਾ, ਤਾਂ ਉਹਨੇ ਕਿਹਾ ਕਿ ਹੁਣ ਤੁਸੀਂ ਬਿਮਾਰ ਨਹੀਂ ਹੋ ਤੇ ਮੈਨੂੰ ਵਾਪਸ ਜਾਣ ਦੀ ਆਗਿਆ ਦਿਓ। ਉਹਨੇ ਸੋਚਿਆ ਕਿ ਅਜਿਹਾ ਕਹਿਣ ਤੇ ਮਹਾਰਾਜਾ ਨਾਰਾਜ਼ ਵੀ ਨਹੀਂ ਹੋਊਗਾ ਤੇ ਉਹਦਾ ਵੀ ਖਹਿੜਾ ਛੁੱਟ ਜਾਊਗਾ ਰਾਤ ਨੂੰ। ਪ੍ਰੋਫੈਸਰ ਅਬਰਾਮੀ ਨੂੰ ਫੀਸ ਦੇ ਰੂਪ ਦੇ ਵਿੱਚ ਉਦੋਂ ਇੱਕ ਲੱਖ ਰੁਪਈਆ ਮਿਲਦਾ ਸੀ, ਪਰ ਉਹ ਪੈਸਿਆਂ ਦਾ ਲਾਲਚੀ ਨਹੀਂ ਸੀ। ਉਹ ਆਪਣੀ ਮਾਣ ਮਰਿਆਦਾ ਤੇ ਭਾਰਤੀ ਮਹਾਰਾਜਿਆਂ ਨਾਲ ਆਪਣੇ ਭਵਿੱਖ ਦੇ ਸੰਬੰਧਾਂ ਲਈ ਬਹੁਤ ਜ਼ਿਆਦਾ ਚਿੰਤਤ ਸੀਗਾ। ਪਰ ਡਾਕਟਰ ਦੀਆਂ ਹਦਾਇਤਾਂ ਨਾ ਮੰਨਣ ਕਾਰਨ ਮਹਾਰਾਜੇ ਦਾ ਬੀਪੀ ਹੋਰ ਵੱਧ ਗਿਆ। ਤਾਂ ਮਹਾਰਾਜੇ ਦੀ ਇੱਛਾ ਦੇ ਅਨੁਸਾਰ ਪ੍ਰੈ- ਪ੍ਰੋਫੈਸਰ ਅਬਰਾਮੀ ਸੀ ਜਿਹੜਾ, ਉਹਨੂੰ ਛੱਡਣ ਲਈ ਜਰਮਨੀ ਦਾਸ ਨੂੰ ਭੇਜਿਆ ਗਿਆ, ਯਾਨੀ ਕਿ ਬੰਬੇ ਛੱਡਣ ਗਿਆ ਜਰਮਨੀ ਦਾਸ ਉਸ ਡਾਕਟਰ ਨੂੰ। ਤੇ ਦੋਸਤੋ, ਜਰਮਨੀ ਦਾਸ ਦੇ ਵਾਪਸ ਪਰਤਣ ਤੱਕ ਮਹਾਰਾਜੇ ਦੀ ਹਾਲਤ ਕਾਫੀ ਵਿਗੜ ਚੁੱਕੀ ਸੀਗੀ। ਤਾਂ ਉਹਦੀ ਗੈਰ ਹਾਜ਼ਰੀ ਦੇ ਵਿੱਚ ਉਹਦਾ ਇਲਾਜ ਵੀ ਬਦਲ ਦਿੱਤਾ ਗਿਆ ਸੀ। ਡਾਕਟਰ ਲਿਚਬੀ ਤੇ ਹੋਰ ਫਰਾਂਸੀਸੀ ਡਾਕਟਰਾਂ ਨੇ ਪ੍ਰੋਫੈਸਰ ਅਬਰਾਮੀ ਨੂੰ ਪੈਰਿਸ ਵਿੱਚ ਤਾਰ ਭੇਜੀ ਕਿ ਹੁਣ ਉਹਦੀ ਲੋੜ ਨਹੀਂ ਰਹੀ, ਕਿਉਂਕਿ ਮਹਾਰਾਜੇ ਦਾ ਇਲਾਜ ਹੁਣ ਭਾਰਤੀ ਡਾਕਟਰਾਂ ਦੇ ਹੱਥਾਂ 'ਚ ਹੈ। ਇਸ ਦੌਰਾਨ ਬਲੱਡ ਪ੍ਰੈਸ਼ਰ ਹੋਰ ਵੱਧ ਗਿਆ ਤੇ ਮਹਾਰਾਜੇ ਦੀਆਂ ਦੋਵੇਂ ਅੱਖਾਂ ਦੀ ਜੋਤ ਚਲੇ ਗਈ। ਤਾਂ ਦੋਸਤੋ, ਉਸ ਤੋਂ ਬਾਅਦ ਦਰਬਾਰ ਦੇ ਵਿੱਚ, ਯਾਨੀ ਕਿ ਮਹਿਲ ਦੇ ਵਿੱਚ ਇੱਕ ਸਾਜ਼ਿਸ਼ ਰਚੀ ਗਈ। ਉਹ ਸਾਜ਼ਿਸ਼ ਇਹ ਸੀ ਕਿ ਸਾਰੇ ਸ਼ਹਿਰ 'ਚ ਇੱਕ ਅਫਵਾਹ ਫੈਲਾ ਦਿੱਤੀ ਗਈ ਕਿ ਫਰਾਂਸੀਸੀ ਡਾਕਟਰਾਂ ਨੇ ਮਹਾਰਾਜੇ ਨੂੰ ਜੋ ਟੀਕੇ ਲਾਏ ਉਹ ਉਹਦੀ ਸਿਹਤ ਲਈ ਘਾਤਕ ਸਿੱਧ ਹੋਏ ਨੇ। ਇਸ ਕਰਕੇ ਪ੍ਰਧਾਨ ਮੰਤਰੀ ਸਰ ਲਿਆਕਤ ਹਯਾਤ ਖਾਨ ਨੇ ਫਰਾਂਸੀਸੀ ਡਾਕਟਰਾਂ ਨੂੰ ਸਲਾਹ ਦਿੱਤੀ ਕਿ ਉਹ ਮਹਿਲ ਤੋਂ ਬਾਹਰ ਨਾ ਜਾਣ, ਕਿਉਂਕਿ ਉਹਨਾਂ ਵਿਰੁੱਧ ਮੁਜ਼ਾਹਰੇ ਕੀਤੇ ਜਾਣ ਦਾ ਅੰਦੇਸ਼ਾ ਹੈ। ਭਾਵੇਂ ਮਹਾਰਾਜਾ ਪੂਰਨ ਤੌਰ ਤੇ ਅੰਨ੍ਹਾ ਹੋ ਚੁੱਕਿਆ ਸੀ, ਪਰ ਉਹ ਚਾਹੁੰਦਾ ਸੀ ਕਿ ਔਰਤਾਂ ਨੂੰ ਇਹਦਾ ਪਤਾ ਨਾ ਲੱਗੇ। ਸਦਾ ਵਾਂਗ ਉਹ ਆਪਣੇ ਚਹੇਤੇ ਸੇਵਾਦਾਰ ਸਰਦਾਰ ਮਿਹਰ ਸਿੰਘ ਬੇਲਾ ਨੂੰ ਦਾੜ੍ਹੀ ਤੇ ਪੱਗ ਬੰਨ੍ਹਣ ਲਈ ਕਹਿੰਦਾ, ਸ਼ੀਸ਼ੇ 'ਚ ਮੂੰਹ ਦੇਖਦਾ ਕਿ ਨੌਕਰਾਂ ਚਾਕਰਾਂ ਨੂੰ ਕੋਈ ਸ਼ੱਕ ਨਾ ਹੋਵੇ ਕਿ ਉਹ ਅੰਨ੍ਹਾ ਹੋ ਗਿਆ। ਰੋਜ਼ ਵਾਂਗ ਉਹਦੀਆਂ ਅੱਖਾਂ 'ਚ ਸੁਰਮਾ ਪਾਇਆ ਜਾਂਦਾ। ਉਹ ਸਫੈਦ ਰੇਸ਼ਮੀ ਸ਼ੇਰਵਾਨੀ ਤੇ ਸਲਵਾਰ ਵਰਗਾ ਢਿੱਲੜ ਪਜਾਮਾ ਪਾਉਂਦਾ ਸੀਗਾ, ਜੋ ਕਿ ਕਸ਼ਮੀਰ ਵਾਦੀ 'ਚ ਮਰਦ ਪਹਿਨਦੇ ਨੇ। ਪੂਰੀ ਤਰ੍ਹਾਂ ਤਿਆਰ ਹੋ ਕੇ ਉਹ ਪਹਿਲਾਂ ਵਾਂਗ ਔਰਤਾਂ ਨੂੰ ਬੁਲਾਉਂਦਾ ਤੇ ਉਹਨਾਂ ਨਾਲ ਗੱਲਾਂ ਕਰਦਾ। ਉਹਨਾਂ ਨੂੰ ਬਿਲਕੁਲ ਪਤਾ ਨਾ ਲੱਗਦਾ ਕਿ ਮਹਾਰਾਜਾ ਅੰਨ੍ਹਾ ਹੋ ਗਿਆ ਹੈ। ਇਹਦਾ ਕੇਵਲ ਡਾਕਟਰਾਂ, ਪ੍ਰਧਾਨ ਮੰਤਰੀ, ਮਹਾਰਾਜੇ ਦੇ ਦੋ ਚਾਰ ਭਰੋਸੇਯੋਗ ਨੌਕਰਾਂ ਨੂੰ ਤੇ ਜਰਮਨੀ ਦਾਸ ਨੂੰ ਪਤਾ ਸੀ। ਮਹਾਰਾਜੇ ਦੀਆਂ ਖਾਸ ਚਹੇਤੀਆਂ ਉਹਦੀਆਂ ਲੱਤਾਂ ਘੁੱਟਦੀਆਂ, ਉਹ ਪਹਿਲਾਂ ਵਾਂਗ ਉਹਨਾਂ ਨੂੰ ਪਿਆਰ ਕਰਦਾ। ਮਰਨ ਤੋਂ ਕੁਝ ਦਿਨ ਪਹਿਲਾਂ ਵੀ ਉਹਨੇ ਇੱਕ ਔਰਤ ਨਾਲ ਸੰਭੋਗ ਕੀਤਾ ਸੀ। ਠੀਕ ਨੌ ਮਹੀਨੇ ਬਾਅਦ ਉਸ ਔਰਤ ਨੇ ਇੱਕ ਪੁੱਤਰ ਨੂੰ ਜਨਮ ਦਿੱਤਾ। ਤਦ ਤੱਕ ਮਹਾਰਾਜੇ ਦਾ ਦੇਹਾਂਤ ਹੋ ਚੁੱਕਾ ਸੀ। ਹੁਣ ਮਹਾਰਾਜੇ ਦੀ ਬਿਮਾਰੀ ਬਾਰੇ ਸੁਣ ਕੇ ਭਾਰਤੀ ਰਿਆਸਤਾਂ ਦੇ ਰਾਜੇ, ਮਹਾਰਾਜੇ ਤੇ ਦੋਸਤ ਮਿੱਤਰ ਉਹਦਾ ਪਤਾ ਲੈਣ ਲਈ ਆਏ।
ਪਰ ਉਹਨਾਂ ਵਿੱਚੋਂ ਕਿਸੇ ਕਿਸੇ ਨੂੰ ਹੀ ਕਮਰੇ ਦੇ ਅੰਦਰ ਜਾਣ ਦਿੱਤਾ ਗਿਆ। ਦੂਜਿਆਂ ਨੂੰ ਇਹ ਕਹਿ ਕੇ ਵਾਪਸ ਭੇਜਤਾ ਕਿ ਮਹਾਰਾਜੇ ਦੀ ਤਬੀਅਤ ਹੁਣ ਠੀਕ ਹੈ। ਤਾਂ ਉਹਦੀ ਹਾਲਤ ਖਰਾਬ ਹੁੰਦੀ ਗਈ ਤੇ ਅਖੀਰਲੇ ਦਿਨਾਂ ਦੇ ਵਿੱਚ ਡਾਕਟਰ ਬੀ ਸੀ ਰਾਏ ਉਹਦੀ ਦੇਖਭਾਲ ਲਈ ਆਇਆ, ਜੋ ਪਿੱਛੋਂ ਜਾ ਕੇ ਪੱਛਮੀ ਬੰਗਾਲ ਦਾ ਮੁੱਖ ਮੰਤਰੀ ਵੀ ਬਣਿਆ। ਕੁਝ ਦਿਨਾਂ ਦੇ ਇਲਾਜ ਪਿੱਛੋਂ ਇੱਕ ਦਿਨ ਦੁਪਹਿਰੇ ਸਾਢੇ ਬਾਰਾਂ ਵਜੇ ਮਹਾਰਾਜਾ ਕਹਿੰਦੇ ਬੇਹੋਸ਼ ਹੋ ਗਿਆ। ਅੱਠ ਘੰਟੇ ਬੇਹੋਸ਼ੀ ਦੀ ਹਾਲਤ 'ਚ ਰਹਿਣ ਪਿੱਛੋਂ ਉਹ ਸਦੀਵੀ ਨੀਂਦ ਸੌਂ ਗਿਆ। ਸਰਬ ਉੱਚ ਮਹਾਰਾਣੀ, ਜੋ ਕਿ ਯੁਵਰਾਜ ਦੀ ਮਾਤਾ ਸੀ, ਤੇ ਹੋਰ ਮਹਾਰਾਣੀਆਂ ਅੱਠ ਘੰਟੇ ਦੀ ਬੇਹੋਸ਼ੀ ਸਮੇਂ ਲਗਾਤਾਰ ਮਹਾਰਾਜੇ ਦੀਆਂ ਲੱਤਾਂ ਬਾਹਾਂ ਘੁੱਟਦੀਆਂ ਰਹੀਆਂ। ਤਖਤ ਦਾ ਵਾਰਸ ਯਾਦਵਿੰਦਰ ਸਿੰਘ ਇੰਨਾ ਡਰਿਆ ਹੋਇਆ ਸੀ ਕਿ ਉਹ ਖਜ਼ਾਨੇ ਅਤੇ ਅਸਲਾ ਖਾਨੇ ਨੂੰ ਮੋਹਰ ਬੰਦ ਕਰਵਾਉਣ ਦੀ ਹਿੰਮਤ ਨਾ ਕਰ ਸਕਿਆ। ਤਾਂ ਜਿਹੜਾ ਵਿੱਤ ਮੰਤਰੀ ਸੀ ਸਰ ਫਰੈਡਰਿਕ ਗਾਂਟਲੈਟ, ਜਦੋਂ ਉਹਨੂੰ ਕਿਹਾ ਕਿ ਉਹ ਰਿਆਸਤ ਦੀ ਪਰੰਪਰਾ ਅਨੁਸਾਰ ਆਪਣਾ ਫਰਜ਼ ਅਦਾ ਕਰੇ, ਤਦ ਉਹ ਅੱਗੇ ਵਧਿਆ। ਸੋ ਅਜਿਹਾ ਕਰਨਾ ਜ਼ਰੂਰੀ ਵੀ ਸੀ ਤਾਂ ਕਿ ਕੋਈ ਪੈਸੇ ਤੇ ਹਥਿਆਰਾਂ ਦੀ ਮਦਦ ਨਾਲ ਗੱਦੀ ਤੇ ਕਬਜ਼ਾ ਨਾ ਕਰ ਲਵੇ। ਪੁਰਾਣੇ ਸਮਿਆਂ 'ਚ ਮਹਾਰਾਜ ਦੀ ਮੌਤ ਹੋਣ ਤੇ ਤਖਤ ਦੇ ਹੱਕਦਾਰ ਖਜ਼ਾਨੇ ਤੇ ਅਸਲਾ ਖਾਨੇ ਤੇ ਕਬਜ਼ਾ ਕਰਦਾ ਹੁੰਦਾ ਸੀ ਤੇ ਰਿਆਸਤ ਦੀ ਰਾਜਧਾਨੀ ਤੇ ਹਮਲਾ ਕਰਕੇ ਤੇ ਆਪਣੇ ਆਪ ਨੂੰ ਮਹਾਰਾਜਾ ਐਲਾਨ ਦਿੰਦੇ ਸੀਗੇ। ਤਾਂ ਇਹ ਅਫਵਾਹ ਆਮ ਸੀ ਕਿ ਮਹਾਰਾਜੇ ਦਾ ਦੂਜਾ ਪੁੱਤਰ ਰਾਜਕੁਮਾਰ ਬਰਜਿੰਦਰ ਸਿੰਘ, ਜਿਹਨੂੰ ਜੌਨ ਵੀ ਕਿਹਾ ਜਾਂਦਾ ਸੀ, ਯੁਵਰਾਜ ਤੋਂ ਪਹਿਲਾਂ ਪੈਦਾ ਹੋਇਆ ਹੋਣ ਕਰਕੇ ਬਗਾਵਤ ਕਰ ਦੂਗਾ ਤੇ ਆਪਣੇ ਪਿਤਾ ਦੇ ਮਰਨ ਪਿੱਛੋਂ ਰਾਜਗੱਦੀ ਤੇ ਆਪਣਾ ਦਾਅਵਾ ਕਰੂਗਾ। ਇਹ ਖਬਰ ਵੀ ਫੈਲ ਰਹੀ ਸੀ ਕਿ ਮਹਿਲ ਤੋਂ ਬਾਹਰ ਯੁਵਰਾਜ ਤੇ ਬਰਜਿੰਦਰ ਸਿੰਘ ਦੇ ਹਮਾਇਤੀਆਂ ਵਿਚਕਾਰ ਖੂਨ ਖਰਾਬਾ ਹੋਊਗਾ। ਤਾਂ ਪ੍ਰਧਾਨ ਮੰਤਰੀ ਤੇ ਦੂਜੇ ਸਾਰੇ ਮੰਤਰੀ ਬਰਜਿੰਦਰ ਸਿੰਘ ਦੀ ਸਾਜ਼ਿਸ਼ ਨੂੰ ਸਮਝ ਗਏ ਤੇ ਪੂਰੀ ਤਰ੍ਹਾਂ ਸੁਚੇਤ ਹੋ ਗਏ। ਤਾਂ ਇਸ ਲਈ ਸ਼ਹਿਰ ਦੀਆਂ ਖਾਸ-ਖਾਸ ਥਾਵਾਂ ਤੇ ਫੌਜ ਲਾ ਦਿੱਤੀ ਗਈ ਸੀਗੀ। ਤੇ ਮਹਾਰਾਜੇ ਦੀ ਮੌਤ ਤੋਂ ਤਿੰਨ ਚਾਰ ਦਿਨ ਪਹਿਲਾਂ ਬਰਜਿੰਦਰ ਬੜਾ ਦਲੇਰ ਹੋ ਗਿਆ, ਕਿਉਂਕਿ ਮਹਾਰਾਜਾ ਉਹਨੂੰ ਬਹੁਤ ਜ਼ਿਆਦਾ ਪਿਆਰ ਕਰ ਰਿਹਾ ਸੀ। ਸੋ ਇੱਦਾਂ ਪ੍ਰਤੀਤ ਹੁੰਦਾ ਸੀ ਕਿ ਉਹ ਵੱਡੇ ਪੁੱਤਰ ਨੂੰ ਉਹਦੇ ਹੱਕ ਤੋਂ ਵਾਂਝਿਆ ਕਰਕੇ ਪਛਤਾ ਰਿਹਾ ਹੈ। ਤਾਂ ਆਪਣੀ ਮੌਤ ਤੋਂ ਕੁਝ ਦਿਨ ਪਹਿਲਾਂ ਮਹਾਰਾਜੇ ਨੇ ਜਰਮਨੀ ਦਾਸ ਨੂੰ ਕਿਹਾ ਕਿ ਜਦੋਂ ਵੀ ਜੌਨ ਮਹਿਲ 'ਚ ਉਹਨੂੰ ਮਿਲਣ ਆਵੇ ਤਾਂ ਉਹਨੂੰ ਆਉਣ ਦਿੱਤਾ ਜਾਵੇ। ਯੁਵਰਾਜ ਤੇ ਪ੍ਰਧਾਨ ਮੰਤਰੀ ਨੂੰ ਜਰਮਨੀ ਦਾਸ ਰਾਹੀਂ ਮਹਾਰਾਜੇ ਦੀਆਂ ਇਹਨਾਂ ਭਾਵਨਾਵਾਂ ਦਾ ਪਤਾ ਲੱਗ ਗਿਆ। ਤਾਂ ਉਹਨਾਂ ਦੋਵਾਂ ਨੇ ਜਰਮਨੀ ਦਾਸ ਨੂੰ ਬੇਨਤੀ ਕੀਤੀ ਕਿ ਜੌਨ ਨੂੰ ਕਿਸੇ ਵੀ ਹਾਲ 'ਚ ਮਹਾਰਾਜੇ ਦੇ ਨਾਲ ਮੁਲਾਕਾਤ ਕਰਨ ਤੋਂ ਰੋਕਿਆ ਜਾਵੇ। ਸੋ ਮਹਾਰਾਜੇ ਦੇ ਖਾਸ ਏਡੀਸੀ ਨੇ ਜੌਨ ਨੂੰ ਕਹਿ ਦਿੱਤਾ ਕਿ ਮਹਾਰਾਜਾ ਉਹਨੂੰ ਮਿਲਣਾ ਨਹੀਂ ਚਾਹੁੰਦਾ। ਮੌਤ ਤੋਂ ਇੱਕ ਰਾਤ ਪਹਿਲਾਂ ਮਹਾਰਾਜੇ ਨੇ ਜਰਮਨੀ ਦਾਸ ਨੂੰ ਜਾਣੀ ਕਿ ਤੇ ਜੌਨ ਨੂੰ ਬੁਲਾਉਣ ਲਈ ਕਿਹਾ ਜਰਮਨੀ ਦਾਸ ਨੂੰ। ਤਾਂ ਇਹ ਗੱਲ ਵੀ ਯੁਵਰਾਜ ਤੇ ਪ੍ਰਧਾਨ ਮੰਤਰੀ ਨੂੰ ਦੱਸ ਦਿੱਤੀ ਗਈ।
ਉਹ ਇਸ ਡਰ ਨਾਲ ਕੰਬਣ ਲੱਗ ਗਏ ਕਿ ਮਹਾਰਾਜਾ ਕਿਤੇ ਜੌਨ ਨੂੰ ਗੱਦੀ ਦਾ ਵਾਰਸ ਨਾ ਕਿਤੇ ਐਲਾਨ ਕਰ ਦੇਵੇ। ਤਾਂ ਜੌਨ ਨੂੰ ਮਹਾਰਾਜੇ ਨਾਲ ਮਿਲਣੋਂ ਰੋਕਣ ਲਈ ਹਰ ਸੰਭਵ ਯਤਨ ਕੀਤਾ ਗਿਆ। ਬੇਹੋਸ਼ ਹੋਣ ਤੋਂ ਪਹਿਲਾਂ ਮਹਾਰਾਜੇ ਨੇ ਕਈ ਵਾਰ ਜੌਨ ਜੌਨ ਐਦਾਂ ਕਿਹਾ। ਅੱਠ ਘੰਟੇ ਬੇਹੋਸ਼ ਰਹਿਣ ਪਿੱਛੋਂ ਉਹਦੀ ਫਿਰ ਮੌਤ ਹੋ ਗਈ। ਤਾਂ ਕਿਸੇ ਬਗਾਵਤ ਜਾਂ ਦੁਰਘਟਨਾ ਤੋਂ ਬਚਣ ਲਈ ਯੁਵਰਾਜ ਸਰ ਫਰੈਡਰਿਕ ਗਾਂਟਲੈਟ ਨੂੰ ਨਾਲ ਲੈ ਕੇ ਖਜ਼ਾਨੇ ਤੇ ਅਸਲੇ ਖਾਨੇ ਨੂੰ ਸੀਲ ਕਰ ਆਇਆ। ਯੁਵਰਾਜ ਦੇ ਵਾਪਸ ਆਉਣ ਤੱਕ ਵੀ ਮਹਾਰਾਜਾ ਬੇਹੋਸ਼ ਸੀਗਾ। ਤਾਂ ਯਾਦਵਿੰਦਰ ਸਿੰਘ ਯੁਵਰਾਜ ਸੀ ਜਿਹੜਾ, ਇਹ ਡਰਿਆ ਹੋਇਆ ਸੀ ਵੀ ਕਿਤੇ ਮਹਾਰਾਜਾ ਹੋਸ਼ 'ਚ ਨਾ ਆ ਜਾਵੇ, ਕਿਉਂਕਿ ਉਹਦੇ ਜਿਉਂਦਿਆਂ ਇਹਨਾਂ ਚੀਜ਼ਾਂ ਨੂੰ ਮੋਹਰਬੰਦ ਕਰਨ ਤੇ ਉਹਨੇ ਯੁਵਰਾਜ ਨੂੰ ਮੁਆਫ ਨਹੀਂ ਸੀ ਕਰਨਾ। ਤਾਂ ਮਹਾਰਾਜੇ ਦੀ ਮੌਤ ਹੋਣ ਤੇ ਔਰਤਾਂ ਨੇ ਆਪਣੇ ਕੀਮਤੀ ਜਵਾਹਰਾਤ ਲਾਹ ਸੁੱਟੇ, ਹੀਰਿਆਂ ਮੋਤੀਆਂ ਦੇ ਹਾਰ ਤੇ ਬਾਜੂਬੰਦ ਟੁਕੜੇ ਟੁਕੜੇ ਕਰਤੇ। ਬਹੁਮੁੱਲੇ ਹੀਰੇ ਮੋਤੀ ਫਰਸ਼ ਤੇ ਕੰਕਰਾਂ ਵਾਂਗ ਖਿਲਰੇ ਪਏ ਸੀ। ਉਹ ਆਪਣੇ ਪਿਆਰੇ ਪਤੀ ਤੇ ਮਹਾਰਾਜੇ ਦੀ ਮੌਤ ਤੇ ਬੈਣ ਪਾ ਰਹੀਆਂ ਸਨ, ਆਪਣੇ ਵਾਲ ਪੁੱਟਦੀਆਂ ਚੀਖ ਰਹੀਆਂ ਸਨ, ਹੇ ਪਤੀ ਦੇਵ, ਸਾਥੋਂ ਦੂਰ ਨਾ ਜਾਓ, ਨਹੀਂ ਤਾਂ ਸਾਨੂੰ ਵੀ ਨਾਲ ਲੈ ਚੱਲੋ। ਉਹ ਸਾਰੀ ਰਾਤ ਜਾਗਦੀਆਂ ਰੋਂਦੀਆਂ ਰਹੀਆਂ। ਉਹਨਾਂ ਨੇ ਸਖਤ ਸਰਦੀ ਦੀ ਪਰਵਾਹ ਕੀਤੇ ਬਗੈਰ ਉਹਨਾਂ ਨੇ ਆਪਣੇ ਕੀਮਤੀ ਕੱਪੜੇ ਪਾੜਤੇ ਸੀਗੇ। ਅਗਲੀ ਸਵੇਰ ਫਿਰ ਗੁਰਮਰਿਆਦਾ ਦੇ ਅਨੁਸਾਰ ਅਤੇ ਸ਼ਾਹੀ ਖਾਨਦਾਨ ਦੀ ਰਵਾਇਤ ਅਨੁਸਾਰ ਮਹਾਰਾਜੇ ਦੇ ਮ੍ਰਿਤਕ ਸਰੀਰ ਨੂੰ ਇਸ਼ਨਾਨ ਕਰਵਾਇਆ ਗਿਆ। ਸਾਰੇ ਚਿੰਨ੍ਹਾਂ ਅਤੇ ਤਗਮਿਆਂ ਸਮੇਤ ਸ਼ਾਹੀ ਝੰਡੇ ਵਿੱਚ ਉਹਦਾ ਸਰੀਰ ਲਪੇਟਿਆ ਗਿਆ। ਪੱਗ ਬੰਨ੍ਹ ਕੇ ਤਾਜ ਪਹਿਨਾ ਦਿੱਤਾ ਗਿਆ। ਉਹਦਾ ਹੀਰਿਆਂ ਜੜਿਆ ਸੰਤਰੀ ਰੰਗ ਦਾ ਕੋਟ ਲਿਸ਼ਕ ਰਿਹਾ ਸੀ ਤੇ ਉਹਦੇ ਪੁਰਖਿਆਂ ਵਾਲਾ ਮਸ਼ਹੂਰ ਹੀਰਾ ਸਨ ਸੂਸੀ, ਇਹ ਫਰੈਂਚ ਸ਼ਬਦ ਹੈ ਜਿਹਦਾ ਅਰਥ ਹੈ ਸ਼ਾਇਦ ਬੇਪਰਵਾਹ, ਤਾਂ ਕੋਟ ਦੇ ਸੱਜੇ ਪਾਸੇ ਇਹ ਟੰਗ ਦਿੱਤਾ ਗਿਆ। ਇੱਕ ਵਾਰੀ ਇਹ ਬਹੁਮੁੱਲਾ ਹੀਰਾ ਫਰਾਂਸ ਦੇ ਬਾਦਸ਼ਾਹ ਨਪੋਲੀਅਨ ਬੋਨਾਪਾਰਟ ਦੀ ਸ਼ਹਿਜ਼ਾਦੀ ਯੂਜੀਨ ਨੇ ਪਹਿਨਿਆ ਸੀ। ਤਾਂ ਪੈਰਾਂ ਨੂੰ ਸੋਨੇ ਦੀ ਕਢਾਈ ਵਾਲੀ ਜੁੱਤੀ ਪਹਿਨਾਈ ਗਈ। ਦਾੜ੍ਹੀ ਰੇਸ਼ਮੀ ਤੰਦਾਂ ਨਾਲ ਉਹਦੇ ਕੰਨਾਂ ਦੇ ਦੁਆਲੇ ਵਲੇਟ ਦਿੱਤੀ ਗਈ। ਫਿਰ ਉਹਨੂੰ ਤਖਤ ਤੇ ਬਿਠਾ ਦਿੱਤਾ ਗਿਆ। ਸ਼ਰਧਾਂਜਲੀ ਭੇਟ ਕਰਨ ਲਈ ਮਹਿਲ ਦੇ ਸਾਰੇ ਮਰਦ ਔਰਤਾਂ ਆਉਣ ਲੱਗੇ। ਸਭ ਤੋਂ ਪਹਿਲਾਂ ਯੁਵਰਾਜ ਯਾਦਵਿੰਦਰ ਸਿੰਘ, ਫਿਰ ਮਹਾਰਾਣੀਆਂ, ਉਹ ਤੋਂ ਪਿੱਛੋਂ ਰਾਣੀਆਂ, ਫਿਰ ਮਹਿਲ ਦੀਆਂ ਹੋਰ ਔਰਤਾਂ ਇਹਨਾਂ ਨੂੰ ਪ੍ਰਣਾਮ ਕਰਨ ਆਈਆਂ ਮ੍ਰਿਤਕ ਦੇਹ ਨੂੰ। ਇਹ ਤੋਂ ਬਾਅਦ ਸ਼ਾਹੀ ਪਰਿਵਾਰ ਦੇ ਹੋਰ ਜੀ, ਵਜ਼ੀਰਾਂ ਤੇ ਅਹਿਲਕਾਰਾਂ ਦੀ ਵਾਰੀ ਆਈ। ਕੁਝ ਔਰਤਾਂ ਬੇਹੋਸ਼ ਹੋ ਕੇ ਮਹਾਰਾਜ ਦੇ ਪੈਰਾਂ 'ਚ ਡਿੱਗ ਪਈਆਂ ਤੇ ਬੜੀ ਮੁਸ਼ਕਲ ਨਾਲ ਉਹਨਾਂ ਨੂੰ ਪਾਸੇ ਹਟਾਇਆ ਗਿਆ। ਸਾਰੀਆਂ ਔਰਤਾਂ ਨੇ ਸਾਦੇ ਸੂਤੀ ਕੱਪੜੇ ਪਾਏ ਹੋਏ ਸੀ ਤੇ ਕਿਸੇ ਦੇ ਵੀ ਸਰੀਰ ਤੇ ਇੱਕ ਵੀ ਗਹਿਣਾ ਨਹੀਂ ਸੀ। ਲਗਭਗ ਤਿੰਨ ਘੰਟੇ ਬਾਅਦ ਦੇਹ ਨੂੰ ਇੱਕ ਤੋਪ ਗੱਡੀ 'ਚ ਰੱਖਿਆ ਗਿਆ ਤੇ ਜਲੂਸ ਦੀ ਸ਼ਕਲ 'ਚ ਅੰਤਮ ਸੰਸਕਾਰ ਲਈ ਲਿਜਾਇਆ ਗਿਆ। ਜਲੂਸ ਰਾਜਧਾਨੀ ਦੇ ਰਾਹਾਂ ਤੋਂ ਲੰਘਣ ਲੱਗਿਆ। ਮਹਾਰਾਜੇ ਦਾ ਇਲਾਜ ਕਰਨ ਵਾਲੇ ਫਰਾਂਸੀਸੀ ਡਾਕਟਰਾਂ ਨੂੰ ਕਹਿ ਲਈਏ ਵੀ ਜਲੂਸ ਮਾ ਸ਼ਾਮਲ ਹੋਣ ਤੋਂ ਰੋਕ ਦਿੱਤਾ ਗਿਆ ਸੀ, ਕਿਉਂਕਿ ਕਿਤੇ ਨਾ ਕਿਤੇ ਮਤਲਬ ਕਿ ਉਹਨਾਂ ਨੂੰ ਦੇਖ ਕੇ ਲੋਕਾਂ ਦੇ ਭੜਕਣ ਦਾ ਡਰ ਸੀ ਵੀ ਕਿਤੇ ਇਹਨਾਂ ਤੇ ਹਮਲੇ ਨਾ ਕਰ ਦੇਵੇ, ਕਿਉਂਕਿ ਵੀ ਇਹਨਾਂ ਨੇ ਇਲਾਜ ਕਰਿਆ ਸੀ ਮਹਾਰਾਜੇ ਦਾ ਤੇ ਗਲਤ ਟੀਕਾ ਲਾ ਕੇ ਮਰ ਗਿਆ ਮਹਾਰਾਜਾ। ਇੱਦਾਂ ਅਫਵਾਹ ਫੈਲਾਈ ਹੋਈ ਸੀ ਮਹਿਲ ਦੇ ਵਿੱਚ। ਸੋ ਖੈਰ, ਪਟਿਆਲਾ ਰਿਆਸਤ ਦੇ ਇਤਿਹਾਸ 'ਚ ਮਹਾਰਾਜਾ ਦਾ ਅੰਤਮ ਸੰਸਕਾਰ ਸ਼ਾਨਦਾਰ ਰਿਹਾ। ਗੁਆਂਢੀ ਰਿਆਸਤਾਂ ਦੇ ਲੋਕ ਤੇ ਮਹਾਰਾਜਾ ਦੀ ਲਗਭਗ ਇੱਕ ਲੱਖ ਰਿਆਇਆ ਉਹਨੂੰ ਅੰਤਮ ਸ਼ਰਧਾਂਜਲੀ ਦੇਣ ਲਈ ਇਕੱਠੀ ਹੋਈ। ਮਹਾਰਾਜਾ ਦੀਆਂ ਅਨੇਕ ਕਮਜ਼ੋਰੀਆਂ ਦੇ ਬਾਵਜੂਦ ਲੋਕ ਉਹਨੂੰ ਬਹੁਤ ਚਾਹੁੰਦੇ ਸੀਗੇ। ਤਾਂ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ ਮਹਾਰਾਜਾ ਭੂਪੇ ਦੇ ਬਾਰੇ, ਭੁਪਿੰਦਰ ਸਿੰਘ ਬਾਰੇ। ਸੋ ਮਿਲਦੇ ਹਾਂ ਅਗਲੀ ਕੋਈ ਦਿਲਚਸਪ ਜਾਣਕਾਰੀ ਲੈ ਕੇ। ਦਿਓ ਆਗਿਆ, ਸਤਿ ਸ਼੍ਰੀ ਅਕਾਲ।